ਲਓ ਜੀ, ਡਾਕਟਰ ਨਹੀਂ ਮਿਲਿਆ ਸਾਨੂੰ ਹਸਪਤਾਲ ਬਈ, ਅਸੀਂ ਇਹਨੂੰ ਲੈ ਕੇ ਆਏ ਸੀ ਵਿਚਾਰੇ ਨੂੰ। ਤੇ ਪਰ ਉਹ ਅ, ਮਰਨਾ ਤੇ ਜਿਉਣਾ ਹਨਾ, ਉਹਦਾ ਮਾਲਕ ਦੇ ਹੱਥ ਆ, ਉਹ ਆਪਣੇ ਹੱਥ ਨਹੀਂ ਹੈਗਾ ਗਾ। ਪਰ ਅਸੀਂ ਚਾਹੁੰਦੇ ਆ ਵੀ ਇਹਦੀ ਜਾਨ ਬਚ ਜੇ, ਪਰ ਸਾਨੂੰ ਇੰਨਾ ਪਰੇਸ਼ਾਨ ਵੀ ਨਹੀਂ ਕਰਨਾ ਚਾਹੀਦਾ ਜੀ। ਹੁਣ ਜਦੋਂ ਅਸੀਂ ਕੋਈ ਅਸੀਂ ਕਿਹੜਾ ਐ ਕਹਿੰਦੇ ਵੀ ਮਾਰ ਮਾਰ ਜੇ ਇਹ, ਜਾਂ ਕੋਈ ਅਸੀਂ ਤੁਹਾਡੇ ਤੋਂ ਪੈਸੇ ਲਏ ਹਨਾ ਇਹਦੇ ਵੀ ਪੈਸੇ ਦਿਓ ਸਾਨੂੰ, ਤੁਸੀਂ ਕਹਿੰਦੇ ਵੀ ਅਸੀਂ ਇਲਾਜ ਦੇ ਪੈਸੇ ਦੇਵਾਂਗੇ। ਮੈਂ ਕਹਿੰਦਾ ਵੀ ਅਸੀਂ ਇਲਾਜ ਕਰਾਉਣੇ, ਤੁਹਾਡੇ ਤੋਂ ਰੁਪਈਆ ਨਹੀਂ ਲੈਂਦੇ। ਹਾਂ, ਅ, ਇੱਧਰ ਪਿੰਡ ਦੇ ਵਿੱਚ ਆ, ਇੱਧਰ ਵਿੱਚ ਦੀ ਚੱਲ। ਤਾਂ ਅਸੀਂ ਕਹਿੰਦੇ ਵੀ ਚਲੋ ਇਹਦੀ ਵਿਚਾਰੇ ਦੀ ਜਾਨ ਬਚ ਜੇ। ਹੁਣ ਜੇ ਮਰਨਾ ਜਿਉਣਾ ਉਹ ਰੱਬ ਦੇ ਹੱਥ ਹੀ, ਉਹ ਆਪਣੇ ਹੱਥ ਨਹੀਂ ਹੈਗਾ ਗਾ। ਤੇ ਚਲੋ ਆ, ਬਹਿ ਜਾ ਬਹਿ ਜਾ ਪੁੱਤ ਬਹਿ ਜਾ। ਇਹਨੂੰ ਨਵ੍ਹਾਤਾ ਕੱਲ੍ਹ ਮੁੰਡਿਆਂ ਨੇ, ਮੈਂ ਨਾ ਗਲਤੀ ਕਰੀ ਬਹੁਤ ਵੱਡੀ, ਉਹਨਾਂ ਨੇ ਨਵ੍ਹਾਉਣ ਵਾਲੀ ਸਾਡੇ ਬਿਨਾਂ ਪੁੱਛੇ ਤੋਂ ਨਵ੍ਹਾਤਾ, ਤੇ ਉਹਦੇ ਨਾਲ ਥੋੜ੍ਹਾ ਜਿਹਾ ਮੈਨੂੰ ਲੱਗਦਾ ਸਰੀਰ ਆਕੜ ਗਿਆ। ਤਾਂ ਹੁਣ ਅਸੀਂ ਲੱਗੇ ਹੋਏ ਆ ਜੀ ਬਚਾਉਣ ਇਹਨੂੰ ਹੁਣ ਐਂ। ਬਾਕੀ ਤੁਹਾਡੀ ਮਰਜ਼ੀ ਜੀ, ਠੀਕ ਆ, ਜੋ ਵੀ ਹੈਗਾ। ਹੁਣ ਮੈਂ ਕੁਝ ਨਹੀਂ ਕਹਿ ਸਕਦਾ ਕਿਉਂਕਿ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਅੱਜ। ਮੈਂ ਕਹਿੰਦਾ ਇਹਦੀ ਜਾਨ ਬਚ ਜੇ, ਚਲੋ ਵਿਚਾਰਾ ਬਚ ਜੇ ਹਨਾ। ਮੈਂ ਗੱਡੀ 'ਚ ਲੈ ਕੇ ਸਵੇਰ ਦਾ ਇਹਨੂੰ ਭੱਜੇ ਫਿਰਦੇ ਆ ਕਦੇ ਕਿਸੇ ਦਾ। ਅੱਜ ਮਾੜੀ ਕਿਸਮਤ ਪਤਾ ਨਹੀਂ ਸਾਡੀ ਹੋਈ ਪਈ ਹੈ ਕਿ ਇਹਦੀ ਹੋਈ ਪਈ, ਸਾਨੂੰ ਕੋਈ ਡਾਕਟਰ ਨਹੀਂ ਮਿਲ ਰਿਹਾ। ਸਮਝ ਤੋਂ ਬਾਹਰ ਹੋ ਗਈ ਕਹਾਣੀ। ਇੱਕ ਹੀ ਮੈਨੂੰ ਮੈਂ ਅਪੀਲ ਕਰਦਾ ਵੀ ਬਾਈ ਅ, ਮੈਂ ਨਾ ਤੁਸੀਂ ਐਂ ਕਰਕੇ ਮੈਨੂੰ ਅ, ਨਫ਼ਰਤ ਨਾ ਮੇਰੇ ਅੰਦਰ ਪੈਦਾ ਕਰਾਓ, ਤੁਸੀਂ ਵਾਰ-ਵਾਰ ਮੈਨੂੰ ਪਰੇਸ਼ਾਨ ਕਰ। ਹੁਣ ਜਦੋਂ ਅਸੀਂ ਲੱਗੇ ਹੋਏ ਹਾਂ, ਅਸੀਂ ਗੱਡੀ ਆ ਗੱਡੀ ਦਾ ਪਤਾ ਕਿਰਾਇਆ ਕਿੰਨਾ, ਤੇਲ ਕਿੰਨਾ ਖਾਂਦੀ ਗੱਡੀ। ਇਹਨੂੰ ਲੈ ਕੇ ਕੋਈ ਐ ਨਹੀਂ ਇਹਨੂੰ ਮੋਟਰਸਾਈਕਲ ਤੇ ਲੈ ਕੇ ਤੁਰੇ ਫਿਰਦੇ ਹਾਂ, ਅਸੀਂ ਇਹਨੂੰ ਗੱਡੀ 'ਚ ਲੈ ਕੇ ਆਏ ਸਪੈਸ਼ਲ। ਤਾਂ ਮੈਂ ਗੱਡੀ 'ਚ ਹੀ ਲੈ ਕੇ ਜਾਂਦਾ ਹੁੰਦਾ, ਕੋਈ ਵੀ ਡੌਗ ਲੈ ਕੇ ਜਾਣਾ ਹਸਪਤਾਲ ਗੱਡੀ 'ਚ ਹੀ ਲੈ ਕੇ ਜਾਂਦਾ। ਉਹਦੇ ਵਾਸਤੇ ਭਲਾ ਸਾਨੂੰ ਕਿਸੇ ਤੋਂ ਪੈਸੇ ਉਧਾਰੇ ਫੜਨੇ ਪੈਣ ਜਾਂ ਜਿਵੇਂ ਮਰਜ਼ੀ ਕਰਨਾ ਪਵੇ। ਇੱਧਰ ਚੱਲ ਬਈ, ਤੇ ਇੱਧਰ ਇੱਧਰ ਤਾਂ ਜਿਵੇਂ ਮਰਜ਼ੀ ਕਰਨਾ ਪਵੇ ਜੀ। ਤਾਂ ਮੈਂ ਅਪੀਲ ਕਰਦਾ ਜੀ, ਮੈਂ ਵਾਰ-ਵਾਰ ਨਾ ਪਰੇਸ਼ਾਨ ਨਾ ਕਰਿਆ ਕਰੋ ਜੀ। ਇੱਕ ਬੰਦਾ ਪਹਿਲਾਂ ਪਰੇਸ਼ਾਨ ਹੁੰਦਾ, ਠੀਕ ਹੈ, ਸਾਨੂੰ ਪਰੇਸ਼ਾਨੀ ਇਹ ਬੜੀ ਹੈ ਵੀ ਇਹਦੀ ਜਾਨ ਬਚ ਜੇ। ਇੱਕ ਹੁਣ ਤੁਸੀਂ ਸਾਨੂੰ ਸਾਨੂੰ ਆਪਦੇ ਆਪ ਤੇ ਅ, ਨਫ਼ਰਤ ਹੋਣ ਲੱਗ ਜਾਂਦੀ ਹੈ। ਲਓ ਬਾਈ ਜੀ, ਆਪਾਂ ਜਿਹੜਾ ਬੁਢਲਾਡੇ ਤੋਂ ਬੱਚਾ ਲਿਆਂਦਾ ਸੀਗਾ, ਟ੍ਰੀਟਮੈਂਟ ਸ਼ੁਰੂ ਕਰਵਾਤਾ, ਬਾਦਲ ਆਈ ਹੁਣ ਇਸ ਟਾਈਮ ਮੌਜੂਦਾ। ਆ ਦਵਾਈਆਂ ਦੇਖ ਲਓ ਜੀ ਤੁਸੀਂ ਵੀ। ਹੁਣ ਅਸੀਂ ਆਪਦੇ ਨੇ ਉਹ ਤਾਂ ਦੇਖੋ ਜੀ ਜ਼ੋਰ ਪੂਰਾ ਲਾਈ ਜਾਂਦੇ ਜਿੰਨੇ ਜੋਗੇ ਹੈਗੇ ਹਨਾ। ਸਗੋਂ ਮੈਡੀਕਲ ਤੇ ਵੀ ਅਸੀਂ ਅ, ਸਮਝ ਲਓ ਵੀ ਚਲੋ ਬੰਦਾ ਚੰਗਾ ਸੀ ਵਿਚਾਰਾ, ਉਧਾਰ ਉਹਨੇ ਕਹਿਤਾ ਵੀ ਚਲ ਕੋਈ ਨਹੀਂ ਬਾਅਦ ਚ ਦੇ ਜਿਓ ਜੀ, ਪੈਸੇ ਘੱਟ ਗਏ ਸਾਡੇ ਕੋਲੇ। ਹੁਣ ਜੇ ਬਚਣਾ ਜਾਂ ਨਾ ਬਚਣਾ ਉਹ ਅ, ਪ੍ਰਮਾਤਮਾ ਦੇ ਹੱਥ ਹੈ, ਉਹ ਆਪਣੇ ਹੱਥ ਕੁਝ ਵੀ ਨਹੀਂ ਹੈਗਾ ਗਾ। ਤਾਂ ਮੈਂ ਅਪੀਲ ਇਹੀ ਕਰਦਾ ਵੀ ਜ਼ਿਆਦਾ ਦਿਮਾਗ ਤੇ ਸਾਡੇ ਵੀ ਨਾ ਤੁਸੀਂ ਬੋਝ ਪਾਉਣ ਦੀ ਕੋਸ਼ਿਸ਼ ਕਰਿਆ ਕਰੋ। ਜਿੰਨੇ ਜੋਗੇ ਹੈਗੇ ਆ ਜੀ ਅਸੀਂ ਲੱਗੇ ਹੋਏ ਆ, ਬਾਕੀ ਉਹ ਮਾਲਕ ਤੇ ਹਨਾ। ਬੰਦੇ ਵੀ ਮਰ ਜਾਂਦੇ ਆ, ਅਹ ਰੋਜ਼ਾਨਾ ਪਤਾ ਨਹੀਂ ਕਿੰਨੀਆਂ ਕੁ ਮੌਤਾਂ ਹੁੰਦੀਆਂ। ਤਾਂ ਹੁਣ ਜੇ ਆਪਾਂ ਇਹਦਾ ਹੁਣ ਇਹਦੇ ਤੇ ਆਪਾਂ ਤਾਂ ਜ਼ੋਰ ਲਾਈ ਜਾਂਦੇ ਨਾ ਆਪਦਾ, ਤੁਹਾਨੂੰ ਪਤਾ ਵੀ ਕਿੰਨੀਆਂ ਮੈਂ ਅ, ਕਿੱਥੋਂ ਤੱਕ ਇਹਨੂੰ ਲੈ ਕੇ ਗਿਆ ਹਨਾ, ਕਿੰਨੇ ਡਾਕਟਰਾਂ ਤੋਂ ਇਲਾਜ ਕਰਾਇਆ। ਚਲੋ ਬਾਦਲ ਐ ਵੀ ਡਾਕਟਰ ਚਲੋ ਸਿਆਣੇ ਸਮਝਦਾਰ ਬਹੁਤ ਆ। ਤਾਂ ਦਵਾਈ ਦੇਖ ਲਓ ਤੁਸੀਂ ਕਿੰਨੀ ਲਿਆਂਦੀ ਪਈ ਆ, ਸਵੇਰ ਦੀਆਂ ਡਰਿੱਪਾਂ ਲੱਗੀ ਜਾਂਦੀਆਂ ਜੀ ਇਹਦੇ। ਤੇ ਚਲੋ ਕਹਿੰਦੇ ਆ ਵੀ ਡਾਕਟਰ ਸਾਹਿਬ ਕਹਿੰਦੇ ਵੀ ਹੋ ਜਾਊਗਾ ਠੀਕ, ਕੋਈ ਚੱਕਰ ਨਹੀਂ। ਉਹ ਦਵਾਈ ਥੋੜ੍ਹੀ ਡੋਜ਼ ਅਸੀਂ ਵੱਧ ਦੇ ਬੈਠੇ ਪਿੰਡ, ਤੇ ਉਹਦੀ ਵਜ੍ਹਾ ਨਾਲ ਹਾਲਤ ਥੋੜ੍ਹੀ ਖਰਾਬ ਹੋ ਗਈ। ਬਾਕੀ ਜੋ ਵੀ ਅਪਡੇਟ ਹੈਗੀ ਹੈ ਉਹ ਆਪਾਂ ਤੁਹਾਨੂੰ ਸਮੇਂ-ਸਮੇਂ ਤੇ ਦਿੰਦੇ ਰਵਾਂਗੇ। ਤਾਂ ਚਲੋ ਜੀ ਫਿਰ ਠੀਕ ਹੈ ਬਈ।
ਆਹ ਦਵਾਈ ਹੈ ਜੀ, ਇਕੱਲੇ ਬੱਚੇ ਦੀ ਦਵਾਈ ਹੈ ਆਪਣੀ। ਪੈਸੇ ਇੱਕ ਵਾਰੀ ਬਾਈ ਕਹਿੰਦਾ ਚਲੋ ਪਹਿਲਾਂ ਤੁਸੀਂ ਇਲਾਜ ਕਰਾ ਲਓ, ਦੇ ਦਿਆ ਜੇ। ਆਪਣੇ ਕੋਲੇ ਹੈ ਨਹੀਂ ਸੀਗੇ ਪੈਸੇ, ਮੈਂ ਇੱਕ ਵਾਰੀ ਕਿਹਾ ਬਾਈ ਨੂੰ, ਮੈਂ ਬਾਈ ਰੋਕ ਕੇ ਦੇ ਦਿੰਦੇ ਆ ਪੈਸੇ, ਆਉਂਦੇ ਆ ਪੈਸੇ। ਲਓ ਜੀ, ਇਹਦੇ ਵਿਚਾਰੇ ਦੇ ਡਰਿੱਪਾਂ ਲੱਗੀਆਂ ਤੇ ਦਵਾਈ ਉਹ ਪਈ, ਦੇਖੋ ਜੀ ਤੁਸੀਂ ਝੋਲਾ ਭਰਿਆ। ਤੇ ਡਾਕਟਰਾਂ ਨੇ ਤਾਂ ਐਵੇਂ ਕਹਿ ਦਈਏ ਵਿਚਾਰਿਆਂ ਨੇ ਬਹੁਤ ਕੋਸ਼ਿਸ਼ ਕਰੀ ਬਚਾਉਣ ਦੀ ਇਹਨੂੰ, ਉਹਨਾਂ ਨੇ ਤਾਂ ਆਪਦਾ ਪੂਰਾ ਵਾਹ ਲਾ ਰੱਖੀ ਹੈ ਵੀ ਬਚ ਜੇ ਹਨਾ, ਠੀਕ ਹੋ ਜੇ। ਬਾਕੀ ਦੇਖੋ ਜੀ ਮਾਲਕ ਦੇ ਹੱਥ, ਜਿਵੇਂ ਆਪਾਂ ਕਹਿੰਦੇ ਹੁੰਨੇ ਵੀ ਮਾਲਕ ਨੇ ਜੋ ਵੀ ਕਰਨਾ, ਉਹਨੇ ਸਭ ਦਾ ਦਾਣਾ ਪਾਣੀ ਲਿਖਿਆ ਵੀ ਇੰਨਾ ਟਾਈਮ ਆ ਭਾਈ ਤੂੰ ਖਾਣਾ। ਤੇ ਪਰ ਦਵਾਈ ਹੁਣ ਤੁਸੀਂ ਵੇਖੋ ਜੀ ਲਾਉਣ ਨੂੰ ਉਹਨਾਂ ਨੇ ਸਾਨੂੰ ਦੇਤੀ ਵੀ ਪਿੰਡੋਂ ਲਵਾ ਲਿਆ ਕਰੋ ਜਾਂ ਇੱਥੇ ਲਿਆ ਕਰੋ ਪੰਜ ਦਿਨ ਲਗਾਤਾਰ। ਪਰ ਤੁਹਾਨੂੰ ਪਤਾ ਹੀ ਸਾਨੂੰ ਲਗਾਤਾਰ ਲਿਆਉਣਾ ਔਖਾ, ਆਪ ਹੁਣ ਕੰਮ ਧੰਦਾ ਹੋਏ ਜਾ ਹਨਾ ਆਪਦਾ, ਵੀ ਚਲੋ ਪਿੰਡੋਂ ਲਵਾ ਲਿਆ ਕਰਾਂਗੇ। ਮੈਂ ਕਿਹਾ ਡਾਕਟਰ ਸਾਹਿਬ ਤੇ ਪਰ ਤੁਸੀਂ ਦਵਾਈ ਲਿਖ ਦਿਓ ਜੀ। ਚਲੋ ਮੈਂ ਡਾਕਟਰਾਂ ਦਾ ਬਹੁਤ ਧੰਨਵਾਦ ਕਰਦਾ, ਡਾਕਟਰ ਬੜੇ ਸਿਆਣੇ ਸਮਝਦਾਰ ਹੈ। ਕਹਿੰਦੇ ਕੋਈ ਗੱਲ ਨਹੀਂ ਵੀਰੇ, ਕਹਿੰਦੇ ਅਸੀਂ ਤਾਂ ਆਪਦੇ ਨੂੰ ਫੁੱਲ ਕੋਸ਼ਿਸ਼ ਕਰਾਂਗੇ ਬਚਾਉਣ ਦੀ, ਬਾਕੀ ਮਾਲਕ ਦੇ ਹੱਥ। ਤੇ ਕੋਈ ਆਪਾਂ ਕੋਈ ਰੱਬ ਦੇ ਮਾਂਹ ਨਹੀਂ ਮਾਰੇ ਹਨਾ, ਜਿਹੜਾ ਕੋਈ ਆਪਣੇ ਨਾਲ ਧੱਕਾ ਕਰੂਗਾ ਮਾਲਕ। ਆਪਾਂ ਤਾਂ ਚਲੋ ਸੇਵਾ ਭਾਵਨਾ ਹੀ ਕਰਦੇ ਆ। ਤੇ ਬਾਦਲ ਪਿੰਡ ਆਈ ਇਸ ਟਾਈਮ ਮੌਜੂਦਾ, ਤੇ ਪਿੰਡ ਲੈ ਕੇ ਚੱਲੇ ਆ ਹੁਣ, ਸੇਵਾ ਕਰਾਂਗੇ ਆਪਦੇ ਨੂੰ ਪੂਰੀ। ਬਾਕੀ ਉਹੀ ਗੱਲ ਬਈ, ਪਰ ਮਨ ਜ਼ਰੂਰ ਉਦਾਸ ਆ ਵੀ ਚਲੋ ਇੱਕ ਜਵਾਕ ਦੀ ਗਲਤੀ ਹਨਾ, ਪਰ ਉਹਦੀ ਗਲਤੀ ਦੀ ਸਜ਼ਾ ਮੈਂ ਭੁਗਤਣ ਨੂੰ ਤਿਆਰ ਹਾਂ ਜੀ। ਵੀ ਉਹਨੇ ਚਲੋ ਗੋਲੀ ਦੇ ਬੈਠਾ, ਨਹੀਂ ਪਤਾ ਸੀਗਾ, ਜਵਾਕ ਨਿਆਣ ਮੱਤ। ਮੈਨੂੰ ਵੀ ਬੜੀ ਇਹ ਚੀਜ਼ ਦੀ ਮਹਿਸੂਸ ਹੋਈ ਜਾਂਦਾ ਵੀ ਗਲਤੀ ਹੋ ਗਈ ਯਾਰ, ਬਹੁਤ ਵੱਡੀ ਗਲਤੀ ਹੋ ਗਈ। ਤੇ ਚਲੋ ਫਿਰ ਵੀ ਕਹਿਣੇ ਵੀ ਚਲੋ ਕਈ ਵਾਰੀ ਮਾਲਕ ਚੰਗਾ ਹੀ ਕਰਦਾ ਹੁੰਦਾ ਜੋ ਵੀ ਕਰਦਾ ਹਨਾ, ਉਹਦੇ ਹੱਥ 'ਚ ਹੀ। ਸਾਰੇ ਅਰਦਾਸ ਕਰਿਆ ਜੀ ਵੀ ਬੱਚੇ ਦੀ ਜਾਨ ਬਚ ਜੇ, ਤੰਦਰੁਸਤ ਹੋ ਜੇ, ਤੇ ਆਪਾਂ ਰਾਜੀ ਤੈਨੂੰ ਤਗੜਾ ਤਾਂ ਕਰ ਲਾਂਗੇ। ਇੱਕ ਵਾਰੀ ਬਸ ਥੋੜਾ ਖਾਣ ਪੀਣ ਲੱਗ ਜਾਂਦੇ। ਸਾਡੇ ਕੋਲੇ ਅਸਲ 'ਚ ਪੈਸੇ ਵੀ ਖਤਮ ਹੋ ਗਏ। ਤੇ ਚਲੋ ਭੈਣ ਨੇ ਇੱਕ ਨੇ ਹਜ਼ਾਰ ਰੁਪਇਆ ਦੇ ਦਿੱਤਾ ਸੀ ਕਰ ਕਰਾ ਕੇ, ਤੇ ਡਾਕਟਰਾਂ 'ਚ ਮੈਡੀਕਲ ਤੇ ਕੁਛ ਦੋ ਤਿੰਨ ਜਣਿਆਂ ਤੋਂ ਮੰਗਾਏ ਤੇ ਕੁਛ ਉਧਾਰ ਕਰਿਆਂ ਦੇ। ਚਲੋ ਬੰਦੇ ਵਧੀਆ ਸੀ, ਕਹਿੰਦੇ ਚੱਲ ਤੁਸੀਂ ਸੇਵਾ ਕਰਦੇ ਆ ਯਾਰ ਤੇ ਕੋਈ ਗੱਲ ਨਹੀਂ, ਬਾਅਦ ਚ ਦੇ ਜਾਈਏ। ਮੈਂ ਕਿਹਾ ਚਲੋ ਬਹੁਤ ਬਹੁਤ ਧੰਨਵਾਦ ਬਈ ਮੈਡੀਕਲ ਵਾਲਿਆਂ ਦਾ ਵੀ ਖਾਸ ਤੌਰ ਤੇ। ਵੀਡੀਓ ਮੈਂ ਜ਼ਰੂਰ ਪਾਉਂਗਾ ਜਿੱਦੇ ਪੈਸੇ ਦੇਣ ਆਇਆ ਬਾਈ ਹੋਰਾਂ ਨੇ, ਕੋਈ ਗੱਲ ਨਹੀਂ।